ਕਿ ਦੁਕਾਨਦਾਰਾਂ ਨੂੰ ਟੈਕਸ ਦੇਣ ਬਦਲੇ ਕੀ ਮਿਲਦਾ ਹੈ ਸਿਲਾ ਦੋਸਤੋ, ਹੋਰ ਕਰਨ ਵੀ ਕੀ ਜੇ ਨਾ ਕਰਨ ਗਿਲਾ ਦੋਸਤੋ। ਇੱਕ ਰਾਤ ਵਿੱਚ ਚਾਰ ਚਾਰ ਦੁਕਾਨਾਂ ਤੇ ਚੋਰੀ ਹੋ ਜਾਂਦੀ ਹੈ। ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਪੂਰਾ ਸੁਰੱਖਿਅਤ ਹੈ ਜ਼ਿਲ੍ਹਾ ਦੋਸਤੋ, ਪੂਰਾ ਸੁਰੱਖਿਅਤ ਹੈ ਜ਼ਿਲ੍ਹਾ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri ਔਰ ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਦੁਕਾਨਦਾਰਾਂ ਦੀ ਗੱਲ ਕਰਾਂ ਤਾਂ ਹਮਦਰਦੀ ਜਾਗਦੀ ਹੈ। ਇੱਕ ਦੁਕਾਨਦਾਰ, ਇਹ ਬਹੁਤ ਸੀਰੀਅਸ ਖਬਰ ਹੈ, ਜਿਹੜਾ ਧਿਆਨ ਨਾਲ ਸੁਣਿਓ, ਕਿਉਂਕਿ ਇੱਕ ਦੁਕਾਨਦਾਰ ਜਿਹੜਾ ਕਿਰਾਏ ਦਿੰਦਾ ਹੈ, ਜਿਹੜਾ ਟੈਕਸ ਦਿੰਦਾ ਹੈ, ਜਿਹੜਾ ਬਹੁਤ ਸਾਰੇ ਲੋਕਾਂ ਨੂੰ ਰੋਜ਼ਗਾਰ ਵੀ ਦਿੰਦਾ ਹੈ, ਕਿਉਂਕਿ ਜਿਹੜੇ ਦੁਕਾਨਾਂ ਤੇ ਕਰਿੰਦੇ ਕੰਮ ਕਰਦੇ ਆ, ਤਾਂ ਇੰਨਾ ਸਾਰਾ ਟੈਕਸ ਦੇਣ ਤੋਂ ਬਾਅਦ ਇੱਕ ਮਿੰਟ ਵੀ ਦੁਕਾਨਦਾਰ ਗੱਦੀ ਨਹੀਂ ਛੱਡਦਾ ਕਿ ਜੇ ਮੈਂ ਗੱਦੀ ਛੱਡ ਕੇ ਕਿਤੇ ਚਲਾ ਗਿਆ, ਕਿਤੇ ਕੋਈ ਨੁਕਸਾਨ ਨਾ ਹੋ ਜਾਵੇ। ਜਦ ਉਹਨਾਂ ਦੁਕਾਨਦਾਰਾਂ ਦੇ ਸ਼ਟਰ ਟੁੱਟਦੇ ਆ ਤਾਂ ਮਨ ਨੂੰ ਠੇਸ ਵੱਜਦੀ ਔਰ ਦੁਕਾਨਦਾਰ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦੇ ਆ। ਗੱਲ ਕਰ ਰਹੇ ਹਾਂ ਜੀ ਕਿ ਜਿਹੜਾ ਸ਼ਟਰ ਤੋੜ ਗੈਂਗ ਹੈ ਉਹ ਪੂਰੀ ਤਰ੍ਹਾਂ ਸਰਗਰਮ ਹੈ। ਉਹਦੀ ਗੂੰਜ ਜਿਹੜੀ ਹੈ ਹੁਣ ਉਹ ਪਿੰਡਾਂ 'ਚ ਵੀ ਸੁਣਾਣ ਦੇਣ ਲੱਗੀ ਹੈ। ਤੇ ਇਹ ਜਿਹੜਾ ਰੁੱਖ ਆ ਸ਼ਟਰ ਤੋੜ ਗੈਂਗ ਨੇ ਬੰਗਾ, nawanshahr, ਰਾਹੋਂ ਤੋਂ ਬਾਅਦ ਹੁਣ ਪਿੰਡਾਂ ਵੱਲ ਨੂੰ ਕਰ ਲਿਆ, ਜਿਹਦੇ ਕਰਕੇ ਆਮ ਦੁਕਾਨਦਾਰ ਇਹ ਮਹਿਸੂਸ ਕਰ ਰਿਹਾ ਕਿ ਉਹਦੀ ਰੋਟੀ ਰੋਜੀ ਤੇ ਹਮਲਾ ਹੈ। ਔਰ ਸਵਾਲ ਇਹ ਵੀ ਨੇ ਕਿ ਪ੍ਰਸ਼ਾਸਨ ਦੀ ਕਿਹੜੀ ਕੜੀ ਕਮਜ਼ੋਰ ਹੈ ਜਿਹੜੀ ਇਹਨਾਂ ਨੂੰ ਹਾਲੇ ਤੱਕ ਫੜ ਨਹੀਂ ਸਕੀ, ਤੇ ਇਹ ਜਿਹੜੇ ਗੈਂਗ ਵਾਲੇ ਨੇ, ਸ਼ਟਰ ਤੋੜ ਗੈਂਗ ਵਾਲੇ ਨੇ, ਇਹ ਇੰਨੇ ਸਰਗਰਮ ਨੇ। ਹੁਣ ਜਿਹੜੀ ਤਾਜ਼ਾ ਘਟਨਾ ਹੋਈ ਹੈ ਇਹਦੇ ਬਾਰੇ ਗੱਲ ਕਰੀਏ ਤਾਂ ਜਲਾਹ ਮਾਜਰੇ ਪਿੰਡ ਵਿਖੇ ਚਾਰ ਦੁਕਾਨਾਂ ਨੂੰ ਇੱਕੋ ਰਾਤ, ਰਾਤ ਕਹਿ ਲਈਏ ਜਾਂ ਸਵੇਰੇ ਤੜਕੇ ਦੀ ਗੱਲ ਕਰ ਲਈਏ, ਉਹਨੂੰ ਨਿਸ਼ਾਨਾ ਬਣਾਇਆ ਗਿਆ। ਔਰ ਚੋਰਾਂ ਨੇ ਦੇਖੋ ਤੁਸੀਂ ਸਮਾਂ ਵੀ ਕਿਹੜਾ ਨਿਰਧਾਰਤ ਕੀਤਾ, ਤੜਕੇ 3 ਵਜੇ ਤੋਂ ਲੈ ਕੇ 4, 4:30 ਵਜੇ ਦੇ ਵਿੱਚ ਵਿੱਚ ਸਾਰੀ ਕਾਰਵਾਈ ਪਾਈ ਹੈ ਔਰ ਤਸੱਲੀ ਨਾਲ ਕੰਮ ਕੀਤਾ। ਇਹ ਅਜਿਹਾ ਸਮਾਂ ਜਿਹਦੇ ਵਿੱਚ ਆਮ ਲੋਕਾਂ ਨੂੰ ਵੀ ਨੀਂਦ ਦਾ ਜ਼ੋਰ ਪਿਆ ਹੁੰਦਾ ਔਰ ਮੈਨੂੰ ਲੱਗਦਾ ਚੋਰ ਇਹ ਵੀ ਸਮਝਦੇ ਹੋਣੇ ਕਿ ਇਸ ਸਮੇਂ ਪ੍ਰਸ਼ਾਸਨ ਗੂੜ੍ਹੀ ਨੀਂਦ ਸੋ ਰਿਹਾ ਹੈ, ਵੀ ਕਿਸੇ ਨੇ ਸਾਨੂੰ ਪੁੱਛਣਾ ਤਾਂ ਹੈ ਨਹੀਂ, ਆਰਾਮ ਨਾਲ ਕੰਮ ਕਰਦੇ ਆ। ਨਾਲ ਦੀ ਸਕਰੀਨ ਤੇ ਤੁਸੀਂ ਜਿਹੜਾ ਦੇਖ ਪਾ ਰਹੇ ਹੋ ਕਿ ਚੋਰ ਜਿਹੜੇ ਆ ਉਹ CCTV ਦੀ ਤਸਵੀਰਾਂ ਵਿੱਚ ਕੈਦ ਹੋ ਗਏ ਆ। ਉਹ ਪਹਿਲਾਂ ਇੱਕ ਦੁਕਾਨ ਦੇ ਸ਼ਟਰ ਨੂੰ ਤੋੜਨ ਦੀ ਕੋਸ਼ਿਸ਼ ਕਰਦੇ, ਉਹ ਟੁੱਟਦਾ ਨਹੀਂ, ਫਿਰ ਦੂਜੇ ਨੂੰ ਜ਼ੋਰ ਲਾ ਕੇ ਤੋੜ ਦਿੰਦੇ, ਮਤਲਬ ਹੱਥ 'ਚ ਕੋਈ ਔਜ਼ਾਰ ਨਜ਼ਰ ਨਹੀਂ ਆਉਂਦੇ। ਮੈਂ ਪਹਿਲਾਂ ਵੀ ਬੜੀ ਵਾਰ ਬੇਨਤੀ ਕਰ ਚੁੱਕਾ ਦੁਕਾਨਦਾਰ ਵੀਰਾਂ ਨੂੰ ਕਿ ਜੇ ਤੁਸੀਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਕਰਨਾ ਚਾਹੁੰਦੇ ਹੋ ਤਾਂ ਸੈਂਟਰ ਲੋਕ ਜ਼ਰੂਰ ਲਗਵਾਓ ਦੁਕਾਨਾਂ ਦੇ, ਕਿਉਂਕਿ ਜਿਹੜੀ ਸ਼ਟਰ ਤੋੜ ਗੈਂਗ ਆ, ਇਹ ਸੈਂਟਰ ਲੋਕ ਜਿਹਨਾਂ ਦੇ ਨਹੀਂ ਆ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਚੋਰਾਂ ਨੂੰ ਇਨਫੋਰਮੇਸ਼ਨ ਕਿੱਥੋਂ ਮਿਲਦੀ ਹੈ ਕਿ ਕਿਹੜੀ ਦੁਕਾਨ ਦਾ ਜਿਹੜਾ ਸੈਂਟਰ ਲੋਕ ਨਹੀਂ ਲੱਗਾ, ਇਹ ਕਿਵੇਂ ਕੰਮ ਕਰਦੇ ਆ, ਇਹ ਬਹੁਤ ਜ਼ਰੂਰੀ ਹੈ। ਪਰ ਕਾਨੂੰਨ ਨੂੰ ਵੀ ਚਾਹੀਦਾ ਕਿ ਇਹਨਾਂ ਤੋਂ ਵੱਧ ਤੇਜ਼ੀ ਨਾਲ ਸੋਚੇ। ਔਰ ਹਾਲ ਦੀ ਘੜੀ ਦੁਕਾਨਦਾਰ ਇਹ ਦਹਿਸ਼ਤ ਮਹਿਸੂਸ ਕਰ ਰਹੇ ਆ ਕਿ ਭਾਈ ਇਹ ਪਿੰਡਾਂ ਵਾਲੇ ਪਾਸੇ ਨੂੰ ਆ ਗਏ, ਕਿਤੇ ਹੌਲੀ ਹੌਲੀ ਘਰਾਂ ਵੱਲ ਨੂੰ ਨਾ ਤੁਰ ਪੈਣ। ਜੇ ਘਰਾਂ ਵੱਲ ਨੂੰ ਤੁਰ ਪਏ ਤਾਂ ਹਾਲਾਤ ਹੋਰ ਵਿਗੜ ਜਾਣਗੇ। ਜਿਹੜੀ ਜਲਾਹਮਾਜਰੇ ਚੋਰੀ ਹੋਈ ਹੈ, ਉੱਥੇ ਜਿਹੜੇ ਮੋਹਤਬਾਰ ਨੇ, ਅਹਿਮ ਸ਼ਖਸੀਅਤਾਂ ਹੈ, ਉਹਨਾਂ ਨੇ ਗੱਲਬਾਤ ਕੀਤੀ। ਉਹ ਕਹਿੰਦੇ ਕਿ ਪਹਿਲੀ ਵਾਰ ਹੋਇਆ ਕਿ ਜਲਾਹ ਮਾਜਰੇ ਐਦਾਂ ਚੋਰੀ ਹੋਈ ਹੋਵੇ। ਚਾਰ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਇੱਕ ਸਵੀਟ ਸ਼ਾਪ ਹੈ, ਇੱਕ ਕਰਿਆਨੇ ਦੀ ਦੁਕਾਨ ਹੈ, ਇੱਕ ਬਿਲਡਿੰਗ ਮਟੀਰੀਅਲ ਦੀ ਦੁਕਾਨ ਹੈ ਤੇ ਇੱਕ ਇਲੈਕਟ੍ਰੋਨਿਕਸ ਦੀ ਦੁਕਾਨ ਹੈ। ਕਰਿਆਨੇ ਵਾਲੀ ਦੁਕਾਨ 'ਚੋਂ ਫੋਨ ਲੈ ਗਏ ਨੇ, ਹੋਰ ਕੀਮਤੀ ਸਮਾਨ ਲੈ ਗਏ ਨੇ ਔਰ ਬਿਲਡਿੰਗ ਮਟੀਰੀਅਲ ਤੇ ਇਲੈਕਟ੍ਰੋਨਿਕਸ ਦੀ ਜਿਹੜੀ ਦੁਕਾਨ ਹੈ ਉਹਤੇ ਕਿਹਾ ਜਾ ਰਿਹਾ ਕਿ ਡਰਿੱਲਾਂ, ਕਟਰ ਲੈ ਗਏ ਨੇ ਔਰ ਲੱਖਾਂ ਦਾ ਨੁਕਸਾਨ। ਪਰ ਕਿਉਂ? ਜਦ ਇੱਕ ਦੁਕਾਨਦਾਰ ਟੈਕਸ ਪੇ ਕਰਦਾ, ਲੋਕ ਲਗਾ ਕੇ ਚਲਾ ਗਿਆ, ਉਸ ਤੋਂ ਬਾਅਦ ਦੀ ਜ਼ਿੰਮੇਵਾਰੀ ਕਿਸ ਦੀ ਹੈ ਔਰ ਜ਼ਿੰਮੇਵਾਰੀ ਤੋਂ ਕੌਣ ਭੱਜ ਰਿਹਾ? ਸਵਾਲ ਇਹ ਨੇ। ਤੁਹਾਨੂੰ ਮੌਕੇ ਤੇ ਤਸਵੀਰਾਂ ਦਿਖਾਉਂਦੇ ਜੋ ਆਪਣੇ ਸਵਾਲ ਲੈ ਕੇ ਆਪ ਖੜੀਆਂ ਨੇ।
ਸਰਪੰਚ ਸਾਹਿਬ, ਪਿੰਡ ਜਲਾਹਮਾਜਰਾ ਵਿਖੇ ਦੁਕਾਨਾਂ ਦੇ ਸ਼ਟਰ ਟੁੱਟੇ ਆ ਰਾਤ ਦੇ ਜੀ, ਤੇ ਤੁਹਾਨੂੰ ਕਦੋਂ ਪਤਾ ਲੱਗਾ ਜੀ ਇਹਨਾਂ ਬਾਰੇ?
ਹਾਂਜੀ, ਮੈਨੂੰ ਸਵੇਰੇ ਇਹਨੇ ਮੁੰਡਾ ਜਿਹੜਾ ਬਿਜਲੀ ਵਾਲਾ ਜੀ, ਇਹਨੇ ਮੈਨੂੰ ਫੋਨ ਕੀਤਾ ਵੀ ਤੁਸੀਂ ਆ ਕੇ ਦੇਖੋ ਸ਼ਟਰ ਟੁੱਟੇ ਹੋ ਆ, ਸਾਡੇ ਪਿੰਡ ਪਹਿਲੀ ਵਾਰੀ ਚੋਰੀ ਹੋਈ ਹੈ ਜੀ।
ਹਾਂਜੀ।
ਹੁਣ police ਮੌਕੇ 'ਤੇ ਪਹੁੰਚੀ ਹੈ, police ਨੂੰ ਫੋਨ ਕੀਤਾ ਆਪਾਂ ਤੇ police ਆਪਣੇ ਮੋਹਨ ਲਾਲ ਜੀ ਇਸ ਹੀ ਰਾਹੋਂ ਤੋਂ ਆ ਗਏ ਆ, ਮੌਕਾ ਦੇਖਦੇ ਆ।
ਅੱਛਾ ਜੀ। ਠੀਕ ਹੈ ਜੀ। ਅੱਛਾ, ਕਿੰਨੀਆਂ ਦੁਕਾਨਾਂ ਸ਼ਟਰ ਟੁੱਟੇ ਆ ਜੀ?
ਚਾਰ।
ਚਾਰ ਦੁਕਾਨਾਂ ਟੁੱਟੇ ਆ।
ਇੱਕ ਬਿਜਲੀ ਦੀ ਆ, ਇੱਕ ਬਿਲਡਿੰਗ ਦੀ, ਇੱਕ ਕਰਿਆਨਾ ਸਟੋਰ ਆ ਬੱਬੀ ਦਾ, ਇੱਕ ਉੱਧਰ ਸਵੀਟ ਸ਼ਾਪ ਆ ਪੰਚਾਇਤ ਦੇ ਜੰਗਲੇ ਚੱਕ ਕੇ ਲਗਾ।
ਪੰਚਾਇਤ ਦੇ ਜੰਗਲੇ ਚੱਕ ਕੇ ਲੱਗਿਆ ਜੀ। ਨਰੇਸ਼ ਕਰਿਆਨਾ ਸਟੋਰ ਤੇ ਕਾਫੀ ਸੁਣਿਆ ਜਾ ਰਿਹਾ ਵੀ ਕਾਫੀ ਨੁਕਸਾਨ ਹੋਇਆ ਜੀ ਇਹਨਾਂ ਦਾ।
ਹਾਂ, ਆਹ ਦੱਸਦੇ ਮੋਬਾਈਲ ਚੱਕ ਕੇ ਲਗਾ ਜਿਹੜੇ ਸੀ ਇਹਨਾਂ ਕੋਲ ਸੀਗੇ ਕੀਮਤੀ, ਇੱਕ ਉਹ ਡੱਬਾ ਸੀ ਬਾਕਸ ਵੱਡਾ ਬੀੜੀਆਂ ਦਾ, ਉਹ ਚੱਕ ਲਗਾਇਆ।
ਅੱਛਾ ਜੀ।
ਉੱਧਰੋਂ ਕੀਮਤੀ ਸਮਾਨ ਉਹਨਾਂ ਦਾ ਜਿਹੜਾ ਸਾਰਾ ਸੀਗਾ, ਜਿਹੜਾ ਰੀਲਾਂ ਵਗੈਰਾ ਮਹਿੰਗੀਆਂ ਮਹਿੰਗੀਆਂ
ਮਹਿੰਗੇ ਮਹਿੰਗੇ ਜਾਣੀ ਕਿ ਕੋਸਟਲੀ ਚੀਜ਼ਾਂ ਸੀ।
ਹਾਂਜੀ।
ਕੁਛ ਪਤਾ ਲੱਗ ਪਾਇਆ ਵੀ ਉਹ ਆਏ ਕਾਹਦੇ ਵਿੱਚ ਆ ਜੀ?
ਅਜੇ ਕੈਮਰੇ ਦੇਖਦੇ ਆ ਜੀ, ਕੈਮਰੇ ਦੇਖੋ, police ਆਈ ਉਹ ਹੁਣ ਕੈਮਰਿਆਂ ਤੋਂ ਪਤਾ ਲੱਗਣਾ ਸਾਰਾ ਕੁਛ ਜੀ।
ਠੀਕ ਹੈ।
ਹਾਂ, ਪੜਤਾਲ ਹੋ ਰਹੀ ਹੈ, ਉਸ ਤੋਂ ਬਾਅਦ ਪਤਾ ਲੱਗ।
ਠੀਕ। ਹਾਲੇ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਇਹ?
ਇਹ 3:30 ਵਜੇ ਦੀ।
3:30 ਵਜੇ। ਅੱਛਾ,
4-5 ਤੇ ਉਹ ਬਾਹਰ ਨਿਕਲ ਗਏ ਜੀ।
4-5 ਤੇ ਬਾਹਰ ਨਿਕਲ ਗਿਆ। ਤੁਹਾਡੇ ਕੋਲ ਕੈਮਰੇ ਰਿਕਾਰਡਿੰਗ ਹੈਗੀ ਆ?
ਹਾਂ, ਰਿਕਾਰਡਿੰਗ।
ਠੀਕ ਹੈ। ਕਿੰਨਾ ਕੁ ਸਮਾਨ ਚੋਰੀ ਹੋਇਆ ਤੁਹਾਡਾ ਜੀ?
ਉਹ 35,000 ਦੇ ਜਿਹੜਾ ਨੁਕਸਾਨ ਹੋ ਗਿਆ, ਜਿਹੜਾ ਦੇਖਿਆ ਮੋਟਾ ਮੋਟਾ।
ਮੋਟਾ ਮੋਟਾ ਜਿਹੜਾ ਦੇਖਿਆ ਹਲੇ, ਬਾਕੀ ਚੱਲ ਰਿਹਾ ਹਜੇ ਜੀ। ਕਿੰਨੀਆਂ ਦੁਕਾਨਾਂ ਸ਼ਟਰ ਟੁੱਟੇ ਜੀ?
ਤੇ ਚੌਂ ਦੁਕਾਨਾਂ 'ਚ।
ਚਾਰ ਦੁਕਾਨਾਂ ਸ਼ਟਰ ਟੁੱਟੇ ਆ। ਤੁਹਾਡਾ ਕੀ ਕੀ ਸਮਾਨ ਚੋਰੀ ਹੋਇਆ ਜੀ?
ਹੈਲਟੀਆਂ, ਡਰਿੱਲਾਂ, ਕਟਰ।
ਸਾਰਾ ਕੁਝ ਹੋਇਆ?
ਹਾਂਜੀ।
ਖਾਸਾ ਕਿੰਨੇ ਕੁ ਦਾ ਜੀ?
25,000 ਦਾ ਹੋਣਾ।
ਠੀਕ ਹੈ ਸਮਾਨ ਦਾ। ਤੁਹਾਨੂੰ ਵੀ ਸਵੇਰੇ ਪਤਾ ਲੱਗਾ ਸ਼ਟਰ ਟੁੱਟਿਆਂ ਬਾਰੇ?
ਹਾਂਜੀ, ਉਹ ਨਰੇਸ਼ ਨੇ ਫੋਨ ਕੀਤਾ ਕਰਿਆਨੇ ਵਾਲੇ ਨੇ।
ਠੀਕ, ਚਲ ਠੀਕ ਹੈ। ਭਾਜੀ, ਕਿੰਨਾ ਕੁ ਸਮਾਨ ਤੁਹਾਡਾ ਚੋਰੀ ਹੋ ਗਿਆ ਜੀ ਬਿਲਡਿੰਗ ਦਾ?
ਡਰਿੱਲਾਂ, ਵੈਲਡਿੰਗ ਸੈੱਟ, ਗ੍ਰੈਂਡਰ।
ਸਾਰਾ ਕੁਝ ਚੋਰੀ ਕਰਕੇ ਲੈ ਗਏ। ਤੁਸੀਂ ਸੈਂਟਰ ਲੋਕ ਲਾਏ ਨਹੀਂ ਸੀ ਇਹਨਾਂ ਨੂੰ? ਅੱਛਾ, ਇੱਥੇ ਲੋਕ ਤੋੜ ਕੇ ਲੈ ਗਏ ਹੈਂ।
ਲੋਕ ਤਾਂ ਖੁੱਲ੍ਹੇ ਸਵੇਰੇ ਆ ਕੇ।
ਇਹ ਕਿੱਦਾਂ ਕੱਢ ਕੇ ਲੈ ਗਏ ਆ ਉਹ?
ਮੈਂ ਇੱਧਰ ਖਿੱਚੇ ਨੇ ਥੱਲੇ ਬਸ।
ਅੱਛਾ, ਇੱਥੇ ਸ਼ਟਰ ਬਾਹਰ ਨੂੰ ਖਿੱਚ ਲਏ ਹੈਂ।
ਉਧਰ ਵੀ ਉਹ ਡਰਿੱਲਾਂ ਡਰੁੱਲਾਂ ਪਈਆਂ।
ਕਿੰਨੇ ਕੁ ਰੁਪਇਆਂ ਦਾ ਤੁਹਾਡਾ ਨੁਕਸਾਨ ਹੋਣ ਦਾ ਖਾਸਾ ਜੀ?
15,000 ਦਾ।
ਨੁਕਸਾਨ ਹੈਗਾ ਇਹ ਲਗਭਗ। ਚਾਰ ਪੰਜ ਦੁਕਾਨਾਂ ਦੇ ਸ਼ਟਰ ਟੁੱਟੇ ਆ ਜੀ। ਤੁਹਾਨੂੰ ਕੀ ਜਾਣਕਾਰੀ ਪ੍ਰਾਪਤ ਹੋਈ ਹਜੇ ਤੱਕ ਜੀ?
ਇਹ ਤਾਂ ਜੀ ਅਸੀਂ ਮੌਕਾ ਦੇਖਿਆ ਹੀ ਹੈ, ਹੁਣ ਦੇਖਦੇ ਹਾਂ, ਟ੍ਰੇਸ ਕਰਦੇ ਹਾਂ।
ਕਿੰਨਾ ਕੁ ਨੁਕਸਾਨ ਹੋਣ ਦਾ ਖਾਸਾ ਜ਼ਾਹਰ ਹੋਇਆ ਜੀ?
ਹੁਣ ਇਹ ਕੋਸ਼ਿਸ਼ ਕਰ ਰਹੇ ਹਾਂ ਜੀ, ਇਹ ਤੋਂ ਬਾਅਦ ਫਿਰ ਦੱਸਦਾ ਕਿੰਨਾ ਕੁ ਹੋਇਆ।
ਠੀਕ ਹੈ। ਕਿੰਨੀਆਂ ਦੁਕਾਨਾਂ ਦੇ ਸ਼ਟਰ ਟੁੱਟੇ ਆ ਜੀ?
ਚਾਰ ਚਾਰ ਦੁਕਾਨਾਂ।
ਠੀਕ।